ਬਹੁਤ ਬਹੁਤ ਸ਼ੁਕਰੀਆ ਮਾਵੀ ਸਾਹਿਬ। ਪ੍ਰਧਾਨਗੀ ਮੰਡਲ, ਮੇਰੇ ਸਾਰੇ ਸਾਥੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਉਸ ਮਹਾਨ ਗੁਰੂ ਦੀ ਸ਼ਹਾਦਤ ਨੂੰ, ਮਹਾਨ ਸ਼ਹਾਦਤ ਨੂੰ ਕੋਟੀ ਕੋਟੀ ਪ੍ਰਣਾਮ। ਮੈਂ ਆਪਣੀ ਕਵਿਤਾ ਸੁਣਾਉਣ ਜਾ ਰਿਹਾ ਕਿ ਤੇਗਾਂ ਦੀ ਧਾਰ ਤੇ ਤੁਰਨਾ ਜਾਣਦੇ ਹਾਂ, ਤੇਗਾਂ ਦੀ ਧਾਰ ਤੇ ਤੁਰਨਾ ਜਾਣਦੇ ਹਾਂ, ਸੈਲਾਬ ਸਾਡਾ ਕੀ ਵਿਗਾੜੂ, ਅਸੀਂ ਪੰਜਾਬੀ ਹਾਂ, ਦਰਿਆ ਦੇ ਬਹਾਅ ਮੋੜਨਾ ਜਾਣਦੇ ਹਾਂ। ਸੈਲਾਬ ਸਾਡਾ ਕੀ ਵਿਗਾੜੂ, ਅਸੀਂ ਪੰਜਾਬੀ ਹਾਂ, ਦਰਿਆ ਦੇ ਬਹਾਅ ਮੋੜਨਾ ਜਾਣਦੇ ਹਾਂ। ਕਿ ਨੇਜਿਆਂ ਦੀ ਨੋਕ ਤੇ ਆਪਣਾ ਸਿਰ ਰੱਖਣਾ ਜਾਣਦੇ ਹਾਂ, ਨੇਜਿਆਂ ਦੀ ਨੋਕ ਤੇ ਆਪਣਾ ਸਿਰ ਰੱਖਣਾ ਜਾਣਦੇ ਹਾਂ। ਹਨੇਰੀ ਝੱਖੜ ਸਾਡਾ ਕੀ ਕਰ ਲਊ, ਅਸੀਂ ਪੰਜਾਬੀ ਹਾਂ, ਹਵਾਵਾਂ ਦੇ ਰੁੱਖ ਬਦਲਣਾ ਜਾਣਦੇ ਹਾਂ। ਮੁਗਲ, ਅਫਗਾਨ, ਗੋਰੇ ਜਾਂ ਫਿਰ ਆਪਣੇ ਕਾਲੇ, ਮੁਗਲ, ਅਫਗਾਨ, ਗੋਰੇ ਜਾਂ ਫਿਰ ਆਪਣੇ ਕਾਲੇ, ਸਾਰਿਆਂ ਨੇ ਹਰ ਦੌਰ ਵਿੱਚ ਪੰਜਾਬ ਨੂੰ ਮਿਟਾਉਣ ਦੀ ਕੋਸ਼ਿਸ਼ ਕੀਤੀ ਹੈ। ਦੁਸ਼ਮਣ ਸਾਨੂੰ ਕੀ ਮਿਟਾਊ, ਅਸੀਂ ਪੰਜਾਬੀ ਹਾਂ, ਜਿੱਥੇ ਡੁੱਲਿਆ ਲਹੂ ਸਾਡੇ ਸ਼ਹੀਦਾਂ ਦਾ, ਉਸ ਮਿੱਟੀ ਵਿੱਚੋਂ ਅਸੀਂ ਫਿਰ ਉੱਗਣਾ ਜਾਣਦੇ। ਜਿੱਥੇ ਡੁੱਲਿਆ ਲਹੂ ਸਾਡੇ ਸ਼ਹੀਦਾਂ ਦਾ, ਉਸ ਮਿੱਟੀ ਵਿੱਚੋਂ ਅਸੀਂ ਫਿਰ ਉੱਗਣਾ ਜਾਣਦੇ ਹਾਂ, ਤੇਗਾਂ ਦੀ ਧਾਰ ਤੇ ਤੁਰਨਾ ਜਾਣਦੇ ਹਾਂ। ਕੱਟਿਆ ਸੀਸ ਤਲੀ ਤੇ ਧਰ ਕੇ ਜੰਗ ਵਿੱਚ, ਕੱਟਿਆ ਸੀਸ ਤਲੀ ਤੇ ਧਰ ਕੇ ਜੰਗ ਵਿੱਚ, ਬਾਬਾ ਦੀਪ ਸਿੰਘ ਜੀ ਖੰਡਾ ਵਾਹੁਣਾ ਜਾਣਦੇ ਹਨ। ਵੈਰੀ ਕੀ ਵਿਗਾੜੂ ਸਾਡਾ, ਅਸੀਂ ਪੰਜਾਬੀ ਹਾਂ, ਵੈਰੀ ਨੂੰ ਭਾਜੜਾਂ ਪਾ ਕੇ ਮਾਰ ਮੁਕਾਉਣਾ ਜਾਣਦੇ ਹਾਂ। ਅਸੀਂ ਪੰਜਾਬੀ ਹਾਂ, ਵੈਰੀ ਨੂੰ ਭਾਜੜਾਂ ਪਾ ਕੇ ਮਾਰ ਮੁਕਾਉਣਾ ਜਾਣਦੇ ਹਾਂ। ਅਸੀਂ ਪਹਿਲ ਨਹੀਂ ਕਰਦੇ ਕਦੀ ਵੀ, ਅਸੀਂ ਪਹਿਲ ਨਹੀਂ ਕਰਦੇ ਕਦੀ ਵੀ। ਜੇ ਦੁਸ਼ਮਣ ਆ ਜਾਏ ਚੜ੍ਹ ਕੇ, ਫਿਰ ਸੁੱਕਾ ਨਹੀਂ ਜਾਣ ਦਿੰਦੇ। ਜੇ ਦੁਸ਼ਮਣ ਆ ਜਾਏ ਚੜ੍ਹ ਕੇ, ਫਿਰ ਸੁੱਕਾ ਨਹੀਂ ਜਾਣ ਦਿੰਦੇ। ਅਸੀਂ ਪੰਜਾਬੀ ਹਾਂ, ਦੁਸ਼ਮਣ ਨੂੰ ਭਜਾ ਭਜਾ ਕੇ ਮਾਰਦੇ ਹਾਂ।
ਭਜਾ ਭਜਾ ਕੇ ਮਾਰਦੇ ਹਾਂ, ਵਾਹ ਜੀ।
ਅਸੀਂ ਪੰਜਾਬੀ ਹਾਂ, ਦੁਸ਼ਮਣ ਨੂੰ ਭਜਾ ਭਜਾ ਕੇ ਮਾਰਨਾ ਜਾਣਦੇ ਹਾਂ। ਗੁਰੂ ਗੋਬਿੰਦ ਸਿੰਘ ਜੀ ਦੇ ਚਾਰ ਸਾਹਿਬਜ਼ਾਦੇ, ਸ਼ਹੀਦ ਹੋ ਗਏ ਸੱਚ, ਹੱਕ, ਧਰਮ, ਮਨੁੱਖਤਾ ਲਈ। ਦੋ ਵੱਡੇ ਸਾਹਿਬਜ਼ਾਦੇ ਚਮਕੌਰ ਦੀ ਗੜ੍ਹੀ ਵਿੱਚ, ਦੋ ਛੋਟੇ ਸਾਹਿਬਜ਼ਾਦੇ ਨੀਹਾਂ 'ਚ ਚਿਣੇ ਗਏ ਸਰਹੰਦ ਵਿੱਚ, ਪਰ ਈਨ ਨਹੀਂ ਮੰਨੀ, ਧਰਮ ਨਹੀਂ ਬਦਲਿਆ। ਨਿੱਕੀਆਂ ਜਿੰਦਾਂ ਵੱਡੇ ਸਾਕੇ ਕੀਤੇ। ਦੁਸ਼ਮਣ ਕੀ ਵਿਗਾੜੂ ਸਾਡਾ, ਅਸੀਂ ਪੰਜਾਬੀ ਹਾਂ, ਅਸੀਂ ਮੌਤ ਨੂੰ ਲਾੜੀ ਬਣਾਉਣਾ ਜਾਣਦੇ ਹਾਂ। ਅਸੀਂ ਪੰਜਾਬੀ ਹਾਂ, ਅਸੀਂ ਮੌਤ ਨੂੰ ਲਾੜੀ ਬਣਾਉਣਾ ਜਾਣਦੇ ਹਾਂ। ਇਹ ਪੰਜਾਬੀ ਕੌਮ ਹੈ ਮਰਜੀਵੜਿਆਂ ਦੀ, ਇਹ ਪੰਜਾਬੀ ਕੌਮ ਹੈ ਮਰਜੀਵੜਿਆਂ ਦੀ, ਮਰਨ ਤੋਂ ਨਹੀਂ ਡਰਦੇ। ਜ਼ੁਲਮ ਦੇ ਖਿਲਾਫ ਸੱਚ, ਹੱਕ, ਧਰਮ, ਮਨੁੱਖਤਾ ਲਈ ਆਪਣੀਆਂ ਖੋਪੜੀਆਂ ਲੁਹਾ ਕੇ ਰੰਬੀਆਂ ਖੁੰਡੀਆਂ ਕਰਨੀਆਂ ਜਾਣਦੇ ਹਾਂ।
ਵਾਹ ਜੀ।
ਆਪਣੀਆਂ ਖੋਪੜੀਆਂ ਲੁਹਾ ਕੇ ਰੰਬੀਆਂ ਖੁੰਡੀਆਂ ਕਰਨੀਆਂ ਜਾਣਦੇ ਹਾਂ। ਆਰਿਆਂ ਨਾਲ ਚਿਰਵਾ ਕੇ ਖੁਦ ਨੂੰ ਆਰਿਆਂ ਦੇ ਦੰਦੇ ਤੋੜਨਾ ਜਾਣਦੇ ਹਾਂ।
ਵਾਹ।
ਆਰਿਆਂ ਨਾਲ ਚਿਰਵਾ ਕੇ ਖੁਦ ਨੂੰ ਆਰਿਆਂ ਦੇ ਦੰਦੇ ਤੋੜਨਾ ਜਾਣਦੇ ਹਾਂ। ਚਰਖੜੀਆਂ ਤੇ ਚੜ੍ਹ ਕੇ ਸ਼ਹੀਦ ਹੋ ਕੇ ਦੁਸ਼ਮਣ ਦੀਆਂ ਚੱਕਰੀਆਂ ਘੁਮਾਉਣੀਆਂ ਜਾਣਦੇ ਹਾਂ। ਚਰਖੜੀਆਂ ਤੇ ਚੜ੍ਹ ਕੇ ਸ਼ਹੀਦ ਹੋ ਹੋ ਕੇ ਦੁਸ਼ਮਣ ਦੀਆਂ ਚੱਕਰੀਆਂ ਘੁਮਾਉਣੀਆਂ ਜਾਣਦੇ ਹਾਂ। ਜਿਨ੍ਹਾਂ ਦੀਆਂ ਮਾਵਾਂ ਆਪਣੇ ਬੱਚਿਆਂ ਦੇ ਟੋਟੇ ਆਪਣੀਆਂ ਝੋਲੀਆਂ 'ਚ ਪਵਾ ਲੈਂਦੀਆਂ, ਜਿਨ੍ਹਾਂ ਦੀਆਂ ਮਾਵਾਂ ਆਪਣੇ ਬੱਚਿਆਂ ਦੇ ਟੋਟੇ ਆਪਣੀਆਂ ਝੋਲੀਆਂ 'ਚ ਪਵਾ ਲੈਂਦੀਆਂ, ਸੀ ਨਹੀਂ ਕਰਦੀਆਂ, ਈਨ ਨਹੀਂ ਮੰਨਦੀਆਂ, ਸੀ ਨਹੀਂ ਕਰਦੀਆਂ, ਈਨ ਨਹੀਂ ਮੰਨਦੀਆਂ, ਉਹ ਕੌਮ ਦਾ ਕੋਈ ਕੀ ਵਿਗਾੜ ਲਊ। ਇਹ ਪੰਜਾਬੀ ਕੌਮ ਹੈ ਮਰਜੀਵੜਿਆਂ ਦੀ, ਆਪਣੀ ਅਣਖ ਲਈ ਸ਼ਹੀਦ ਹੋ ਕੇ, ਆਪਣੀ ਅਣਖ ਲਈ ਸ਼ਹੀਦ ਹੋ ਕੇ ਆਪਣੀ ਰਾਖ ਵਿੱਚੋਂ ਫਿਰ ਉੱਠ ਖੜਨਾ ਜਾਣਦੇ, ਆਪਣੀ ਰਾਖ ਵਿੱਚੋਂ ਫਿਰ ਉੱਠ ਖੜਨਾ ਜਾਣਦੇ ਹਾਂ। ਨਾ ਕੋਈ ਹਿੰਦੂ, ਨਾ ਮੁਸਲਮਾਨ, ਨਾ ਈਸਾਈ, ਨਾ ਕੋਈ ਜਾਤ ਪਾਤ, ਨਾ ਉੱਚਾ ਨੀਵਾਂ। ਅਸੀਂ ਗੁਰੂ ਨਾਨਕ ਦੇ ਸਿੱਖ ਹਾਂ। ਮਨੁੱਖਤਾ ਇਨਸਾਨੀਅਤ ਲਈ ਸਾਰੀ ਕਾਇਨਾਤ ਨੂੰ ਕਲਾਵੇ 'ਚ ਲੈਣਾ ਜਾਣਦੇ ਹਾਂ। ਮਨੁੱਖਤਾ ਇਨਸਾਨੀਅਤ ਲਈ ਸਾਰੀ ਕਾਇਨਾਤ ਨੂੰ ਕਲਾਵੇ 'ਚ ਲੈਣਾ ਜਾਣਦੇ ਹਾਂ। ਤੇਗਾਂ ਦੀ ਧਾਰ ਤੇ ਤੁਰਨਾ ਜਾਣਦੇ ਹਾਂ। ਬਹੁਤ ਬਹੁਤ ਸ਼ੁਕਰੀਆ ਜੀ।